ਚੜਦੀ ਕਲਾ ਚਾਹੁੰਦੇ ਆ ਜੇ ਸਿੱਖ ਪੰਥ ਦੀ ਚੜਦੀ ਕਲਾ ਚਾਹੁੰਦੇ ਤੇ ਇਹ ਬੜੀਆਂ ਜਿੰਮੇਵਾਰ ਦੋ ਸਾਡੀਆਂ ਧਰਾਂ ਨੇ ਰਾਜਸੀ ਤੇ ਜਿਹੜੀ ਹੈਗੀ ਆ ਪੋਲਿਟੀਕਲ ਧਰਾਂ ਦੇ ਅਤੇ ਬੈਬਲ ਕਲਾ ਗੋਲੀਕਾਰ ਵਗੇ ਇੱਕ ਅਹਿਮ ਜਿਹੜੇ ਆ ਜਿਹੜੇ ਮਸਲੇ ਆ ਉਹਦੇ ਤੇ ਸਿੱਧੇ ਤੌਰ ਤੇ ਸ਼੍ਰੋਮਣੀ ਕਾਲਦਾਨ ਨੂੰ ਆਪਾਂ ਸਾਰੇ ਗੁਨਾਹ ਮੰਨਦੇ ਹਾਂ ਕਿ ਉਹਨਾਂ ਨੇ ਉਹਨਾਂ ਦੀ ਸਰਕਾਰ ਵੇਲੇ ਆ ਇਹ ਬੇਦਬੀ ਹੋਈ ਹੋਈਆਂ ਸਨ ਇੱਚ ਕੋਈ ਸ਼ੱਕ ਨਹੀਂ ਆ ਸ਼੍ਰੋਮਣੀ ਕਾਲੀਦਾਲ ਅਤੇ ਉਸ ਸਮੇਂ ਦੀ ਕਾਲੀ ਸਰਕਾਰ ਵੱਲੋਂ ਜਿਹੜੀ ਘਟਨਾਵਾਂ ਵਾਪਰੀਆਂ ਸਨ ਸਾਰੀ ਇਸੀ ਕੌਮ ਦੇ ਹਿੱਦਿਆਂ ਵਿੱਚ ਬੜਾ ਅਸਚੀਦਾ ਗਹਿਰਾ ਦੁੱਖ ਆ ਕਿ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਦੀ ਇਸ਼ਤਿਹਾਨ ਅਤੇ ਅੱਜ ਅਸੀਂ 16 ਫੂਟੇਸ਼ਨ ਮਾਤਾ ਵੱਲੋਂ ਸ੍ਰੀ ਕਾਲਤਰ ਸਾਹਿਬ ਵਿਖੇ ਸਕਤਰੀ ਦੇ ਵਿਖੇ ਅੱਜ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਕਿ ਜੋ ਬੇਦਬੀ ਘਟਨਾਵਾਂ ਵਾਪਰੀਆਂ ਹਨ ਸ਼੍ਰੋਮਣੀ ਕਾਲੀਦਾਲ ਦੀ ਸਰਕਾਰ ਨੇ ਉਸ ਗੁਨਾਵਾਂ ਨੂੰ ਮੰਨਿਆ ਹੈ ਅਤੇ ਸਿੱਧੇ ਤੌਰ ਤੇ ਸ਼੍ਰੋਮਣੀ ਕਾਲਦਾਲ ਦੇ ਉਸ ਸਮੇਂ ਦੀ ਭਾਵੇਂ ਕੈਬਨਟ ਸੀ ਉਹ ਵੀ ਗੁੰਨਹਗਰ ਹੈ ਅਤੇ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਹੈ ਜਿਹੜੀ ਅਹਿਮ ਕੋਰ ਕਮੇਟੀ ਮੀਟਿੰਗ ਕਰਦੀ ਹੈ ਇਹ ਜੇ ਸਾਹਨ ਬੇਨਤੀ ਕਰਨ ਵਾਸਤੇ ਆਏ ਆ ਕਿ ਉਸ ਸਮੇਂ ਦੀ ਜਿਹੜੀ ਕੋਰ ਕਮੇਟੀ ਆ ਉਸ ਨੂੰ ਵੀ ਤਲਬ ਕੀਤਾ ਜਾਵੇ ਉਸ ਨੂੰ ਸਜ਼ਾ ਲਈ ਜਾਵੇ ਕਿਉਂਕਿ ਜਿਹੜੀ ਘਟਨਾ ਵਾਪਰੀਆਂ ਹਨ ਪੰਥ ਸਰਕਾਰ ਅਸਿਕਾਲੀ ਦਲ ਦੀ ਅਤੇ ਬੜੀ ਦੁੱਖ ਦੀ ਗੱਲ ਹੈ ਕਿ ਉਸ ਟਾਈਮ ਦੇ ਸਾਡੀ ਸਰਕਾਰ ਨੇ ਅਸੀਂ ਇਹਨੀ ਸਰਕਾਰ ਦਾ ਚਲੋ ਅਸੀਂ ਫੈਡਰੇਸ਼ਨ ਵੱਲੋਂ ਵੀ ਇਹਨਾਂ ਸਹਿਯੋਗ ਦਿੰਦੇ ਰਹੇ ਆ ਪਰ ਜਦੋਂ ਗੁਰੂ ਮਹਾਰਾਜ ਦੀ ਬੇਦਵੀ ਦਾ ਮਸਲਾ ਆਉਂਦਾ ਹੈ ਉਸ ਵਿੱਚ ਅਸੀਂ ਸਾਡੇ ਵਾਸਤੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਤੋਂ ਸਾਨੂੰ ਪਹਿਲੇ ਹਨ ਇਸ ਕਰਕੇ ਅਸੀਂ ਜੇਦਾ ਸਭ ਨੂੰ ਬੇਨਤੀ ਕਰਦੇ ਹਾਂ ਕਿ ਉਸ ਸਮੇਂ ਦੀ ਕੋਰਟੀ ਮੀਟੀਆ ਉਸ ਨੂੰ ਵੀ ਤਲਬ ਕੀਤਾ ਜਾਵੇ ਕਿਉਂਕਿ ਕੋਰਟੀ ਮੀਟੀ ਦੇ ਜਿਹੜੇ ਫੈਸਲੇ ਕੀਤੇ ਗਏ ਹਨ ਅਤੇ ਕੈਬਨਟ ਜਿਹੜੀ ਜਿਹੜੀ ਕੈਬਨਟ ਆ ਉਹਨੂੰ ਵੀ ਤਲਬ ਕੀਤਾ ਜਾਵੇ ਇੱਥੇ ਕੋਈ ਸ਼ੱਕ ਨਹੀਂ ਆ ਕਿ ਕਾਲੀ ਦਲ ਦੇ ਧੜੇ ਦੋ ਧੜੇ ਬਣ ਚੁੱਕੇ ਹਨ ਪਰ ਜਿੰਨੇ ਵੀ ਧੜੇ ਹਨ ਇਸ ਮੁਖ ਰੂਪ ਤੇ ਇਹ ਸਾਰੇ ਜ਼ਿੰਮੇਵਾਰ ਹਨ ਇਹਨਾਂ ਸਾਰਿਆਂ ਤੋਂ ਤਲਬ ਕਰਕੇ ਜਿਹੜੀ ਆ ਸਭ ਤੋਂ ਸਖਤ ਸਜ਼ਾ ਲੋਣੀ ਚਾਹੀਦੀ ਹੈ ਜੀ ਕੀ ਫਤਿਹ ਇਸ ਤਰ੍ਹਾਂ ਹੈ ਕਿ ਅੱਜ ਅਸੀਂ ਕਾਲਤਖ ਸਾਹਿਬ ਦੇ ਸਕੱਤਰ ਨੇ ਜਫੀਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀ ਜਿਸ ਤਰ੍ਹਾਂ ਦੇ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀਆਂ ਨਾ ਬੜੀਆਂ ਮੁੱਖ ਘਟਨਾਵਾਂ ਵਾਪਰੀਆਂ ਜਿਨ੍ਹਾਂ ਦੇ ਨਾਲ ਸਿੱਖ ਕੌਮ ਦੇ ਅਕਸ ਨੂੰ ਬੜੀ ਢਾਹ ਲੱਗੀ ਆ ਸਾਡਾ ਅੰਤਰਰਾਸ਼ਟਰੀ ਪੱਧਰ ਤੇ ਵੀ ਵਕਾਰ ਜਿਹੜਾ ਵਾ ਸਿੱਖਾਂ ਦਾ ਆਪਸੀ ਜਿਹੜਾ ਵਾ ਖਰਾਬ ਹੋਇਆ ਤੇ ਆਪਸੀ ਜਿੱਦਾਂ ਇਹਦੇ ਨਾਲ ਪਿੜਤ ਰਹੀ ਆ ਵੀ ਅਸੀਂ ਆਪੋ ਪਾੜ ਦੇ ਵਿੱਚ ਰਹੇ ਆ ਉਹਦੇ ਵਿੱਚ ਬਾਈਬਲ ਕਲਾ ਗੋਲੀकांड ਹੋ ਗਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀਆ ਹੋ ਗਈਆਂ ਸੌਦਾ ਸਾਧ ਨੂੰ ਮੌਤੀ ਦੇਣ ਦਾ ਮੁੱਦਾ ਹੋ ਗਿਆ ਇਹਦੇ ਵਿੱਚ ਜਿਹੜਾ ਮੰਨਿਆ ਜਾਂਦਾ ਤੇ ਮੁੱਖ ਤੌਰ ਦੇਤੇ ਜਿਹੜੀਆਂ ਉਦੋਂ ਸ਼ਕਤੀਆਂ ਦੀਆਂ ਧਿਰਾਂ ਸੀਗੀਆਂ ਜਾਂ ਉਹ ਧਾਰਮਿਕ ਸੀਗੀਆਂ ਜਾਂ ਉਹ ਰਾਜਸੀ ਸ਼ਕਤੀਆਂ ਦੀਆਂ ਧਿਰਾਂ ਸੀਗੀਆਂ ਕਾਲੀ ਦਲ ਸੀਗਾ ਜਣ ਇਹਨਾਂ ਨੂੰ ਮੁੱਖ ਤੌਰ ਤੇ ਜ਼ਿੰਮੇਵਾਰ ਮੰਨਿਆ ਗਿਆ ਕਿ ਇਹਨਾਂ ਨੇ ਉਦੋਂ ਮੌਕਾ ਰਹਿੰਦੇ ਜਿਹੜਾ ਵਾ ਕੋਈ ਵੀ ਐਕਸ਼ਨ ਪ੍ਰੋਪਰ ਨਹੀਂ ਲਿਆ ਜਿਹਦੇ ਨਾਲ ਇੱਕ ਬੜਾ ਵੱਡਾ ਗਹਿਰਾ ਜਿਹੜਾ ਰੋਸ ਹੈ ਉਹ ਸਿੱਖ ਕੌਮ ਦੇ ਵਿੱਚ ਜਿਹੜਾ ਵਾ ਉਤਪ੍ਰੋਤ ਹੋਇਆ ਉਹ ਦਿਨੋਂ ਧੜੇ ਬਣੇ ਸਾਡਾ ਵਿਕਾਰ ਜਿਹੜਾ ਵਾ ਉਹ ਖਰਾਬ ਹੋਇਆ ਅੰਤਰਰਾਸ਼ਟਰੀ ਪੱਧਰ ਤੇ ਉਹ ਅਸੀਂ ਮਹਿਸੂਸ ਕਰਦੇ ਆਂ ਕਿ ਉਦੋਂ ਇੱਕ ਕੋਈ ਛੋਟਾ ਧੜਾ ਨਾ ਕੋਈ ਗਿਣਤੀ ਗਿਣਤੀ ਦੇ ਬੰਦੇ ਨਹੀਂ ਸੋਸ਼ਲੀ ਜ਼ਿੰਮੇਵਾਰ ਨਹੀਂ ਹੈਗੇ ਅੱਜ ਜਿਹੜੇ ਕੁਝ ਅਕਾਲੀ ਦਲ ਨਾਲੋਂ ਧੜਾ ਵੱਖਰਾ ਵੀ ਹੋ ਗਿਆ ਆ ਕੁਝ ਲੋਕ ਵੱਖਰੇ ਹੋ ਗਏ ਨੇ ਇਹ ਸਾਰੇ ਉਦੋਂ ਸਮੂਹਕ ਤੌਰ ਤੇ ਜ਼ਿੰਮੇਵਾਰ ਨੇ ਲੋਕ ਇਹ ਉਹਨਾਂ ਦੀ ਵੀ ਓਨੀ ਜ਼ਿੰਮੇਵਾਰੀ ਬਣਦੀ ਆ ਜਿਹੜੀ ਉਸ ਸਮੇਂ ਦੀ ਕੋਰ ਕਮੇਟੀ ਸੀਗੀ ਉਹਨਾਂ ਨੇ ਵੀ ਫੈਸਲੇ ਲਏ ਜਾਂ ਜ਼ਿੰਮੇਵਾਰ ਲੀਡਿੰਗ ਪਰਸਨ ਸੀਗੇ ਜਿਹੜੇ ਅਕਾਲੀ ਦਲ ਦੇ ਅੱਜ ਉਹ ਭਵੇਂ ਕਾਲੀਦਾਲਾਂ ਨੂੰ ਮੇਨ ਨਾਲੋਂ ਵੱਖਰੇ ਨੇ ਇੱਕ ਵੱਖਰ ਧੜਾ ਬਣ ਗਿਆ ਇਹਨਾਂ ਸਾਰਿਆਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਮਹਿਸੂਸ ਕਰਦੇ ਹਾਂ ਇਸ ਚੀਜ਼ ਨੂੰ ਤੇ ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਇਹਨਾਂ ਸਾਰਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਆਪਣੇ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ ਹੈ ਇਹਦੇ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ ਇਹ ਜਿਹਨਾਂ ਨੇ ਮੰਨ ਗਿਆ ਵੀ ਅਸੀਂ ਗਲਤੀਆਂ ਕੀਤੀਆਂ ਤੇ ਇਹਨਾਂ ਨੂੰ ਗੁਨਾਹ ਆਪਣੇ ਕਬੂਲ ਕਰ ਲੈਣੇ ਚਾਹੀਦੇ ਜੇ ਇਦਾਂ ਕਰਦੇ ਆ ਤੇ ਕੌਮ ਦੇ ਵਿੱਚ ਏਕਤਾ ਵਧਦੀ ਆ ਸਾਡਾ ਹੋਰ ਵਕਾਰ ਕੌਮ ਦਾ ਉੱਚਾ ਹੁੰਦਾ ਵਾ ਸਾਡੀ ਆਪਸੀ ਪਿਆਰ ਵਧਦਾ ਵਾ ਅੱਜ ਅਸੀਂ ਜਿਹੜਾ ਖੇਰੂ-ਖੇਰੂ ਹੋਏ ਪਰਿਆਂ ਇਹਨਾਂ ਖੇਰੂ-ਖੇਰੂ ਹੋਣ ਦੇ ਨਾਲ ਜਿਹੜੀਆਂ ਦੂਜੀਆਂ ਸ਼ਕਤੀਆਂ ਵਾਂ ਉਹ ਸਾਡੀ ਕੌਮ ਨੂੰ ਨੀਵਾ ਵਿਖਾਉਣ ਦੇ ਲਈ ਸਾਡੀ ਤਾਕਤ ਨੂੰ ਘਟ ਕਰਨ ਦੇ ਲਈ ਸਾਨੂੰ ਥਾਂ-ਥਾਂ ਦੇ ਉੱਤੇ ਜਿਹੜੀ ਆ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਦਾ ਕਰਨਾ ਪੈ ਰਿਹਾ। ਤੋਂ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਵਾਗੇ ਇਹਨਾਂ ਨੂੰ ਇਹ ਆਪਣੇ ਨਿੱਜੀ ਮਫਾਤਾਂ ਤੋਂ ਉੱਪਰ ਉੱਠ ਕੇ ਜਿਹੜੇ ਵੀ ਗੁਨਾਹਗਰ ਲੋਕ ਨੇ ਬੜੀ ਇਮਾਨਦਾਰੀ ਦੇ ਨਾਲ ਆ ਕੇ ਜਿਹੜਾ ਵਾ ਇਥੇ ਕੋਰ ਕਮੇਟੀ ਨੂੰ ਇਹਨਾਂ ਜਿਹੜੀ ਉਸ ਸਮੇਂ ਦੀ ਕਾਲੀਦਲ ਦੀ ਕੋਰ ਕਮੇਟੀ ਆ ਜਨਰਲ ਸਾਹਿਬ ਨੂੰ ਇਹ ਹੀ ਅਪੀਲ ਕੀਤੀ ਹੈ ਕਿ ਇੱਕ ਬੜੀ ਪਾਵਰਫੁਲ ਕਿਸੇ ਪਾਰਟੀ ਦੀ ਜਿਹੜੀ ਕੋਰ ਕਮੇਟੀ ਹੁੰਦੀ ਆ ਉਹਨਾਂ ਨੂੰ ਵੀ ਇੱਥੇ ਆ ਕੇ ਇਹਨਾਂ ਗੁਨਾਹਾਂ ਦੀ ਮਾਫੀ ਮੰਗਣੀ ਚਾਹੀਦੀ ਕਿਉਂਕਿ ਸਾਰਾ ਕੋਸ ਉਹਨਾਂ ਦੇ ਵੀ ਲੋਕਸਤ ਹੋਊਗਾ ਇਹ ਅਕਾਲੀ ਦਲ ਦੀ ਸਮੂਹਤੀ ਜਿਹੜੀ ਮੁਖ ਲੀਡਰਸ਼ਿਪ ਆ ਉਹ ਸਭੀ ਕਰ ਚੁੱਕੀ ਐ ਇਸ ਚੀਜ਼ ਨੂੰ ਇਹਦੇ ਵਿੱਚ ਇਹ ਵੀ ਕੋਈ ਘਟਦਾ ਨਹੀਂ ਇਹਦਾ ਕੋਈ ਰੁਤਬਾ ਨਹੀਂ ਘਟਦਾ ਇਹ ਗੁਰੂ ਮਹਾਰਾਜ ਦੀ ਬਾਣੀ ਵੀ ਕਹਿੰਦੀ ਐ ਜੋ ਸ਼ਰਨ ਆਵੇ ਤੇ ਸੰਖ ਲਾਵੇ ਬਾਲਕ ਦੇ ਆ ਕੇ ਦਰਦੇ ਤੇ ਆਪਣੇ ਗੁਨਾਹਾਂ ਨੂੰ ਇਹ ਕਬੂਲ ਕਰਨਾ ਤੇ ਜਿਹੜੀ ਐ ਮਾਲਕ ਇਹਨਾਂ ਨੂੰ ਚੜੀ ਸਬਤ ਬਖਸ਼ੀ ਅੱਗੇ ਤਾਂ ਕਰਕੇ ਕੌਮ ਦੀ ਜਿਹੜੀ ਚੜ੍ਹਦੀ ਕਲਾ ਹੋ ਸਕਦੀ ਇਹਦੇ ਵਿੱਚ ਅਸੀਂ ਮਹਿਸੂਸ ਕਰਦੇ ਹਾਂ ਵੀ ਸ਼੍ਰੋਮਣੀ ਕਮੇਟੀ ਆ ਅਕਾਲੀ ਦਲ ਵਾ ਇਹ ਸਾਡੀਆਂ ਧਾਰਮਿਕ ਤੇ ਰਾਜਸੀ ਧਿਰਾਂ ਨੇ ਸਾਡੀ ਕੌਮ ਨੂੰ ਸ਼ਕਤੀ ਇੱਥੋਂ ਹੀ ਮਿਲਨੀ ਆ ਬੜੀ ਕੁਰਬਾਨੀਆਂ ਵਣੀਆਂ ਜਿਹੜੀਆਂ ਇਹ ਹੈਗੀਆਂ ਧਿਰਾਂ ਨੇ ਇਹਨਾਂ ਦੇ ਵਕਾਰ ਨੂੰ ਅਸੀਂ ਜਿਹੜਾ ਵਾ ਤਾਂ ਨਾ ਲਈਏ ਇਹਨਾਂ ਨੂੰ ਨਾਂ ਪਿੱਛੇ ਲੈ ਕੇ ਜਾਈਏ ਕੌਮ ਦੀ ਜੇ ਚੜ੍ਹਦੀ ਕਲਾ ਚਾਹੁੰਦੇ ਆ ਜੇ ਸਿੱਖ ਪੰਥ ਦੀ ਚੜ੍ਹਦੀ ਕਲਾ ਚਾਹੁੰਦੇ ਆ ਤੇ ਇਹ ਬੜੀਆਂ ਜ਼ਿੰਮੇਵਾਰ ਦੋ ਸਾਡੀਆਂ ਧਿਰਾਂ ਨੇ ਰਾਜਸੀ ਤੇ ਜਿਹੜੀ ਹੈਗੀ ਆ ਪੋਲੀਟੀਕਲ ਧਿਰਾਂ ਜਿਹੜੀਆਂ ਹੈਗੀਆਂ ਨੇ ਤੇ ਧਾਰਮਿਕ ਇਹਨਾਂ ਨੂੰ ਚਾਹੀਦਾ ਜੇ ਆਪਣਾ ਜਿਹੜਾ ਵਾ ਉਹ ਜ਼ਿੰਮੇਵਾਰੀ ਦੇ ਨਾਲ ਆਪਣਾ ਰੋਲ ਜਿਹੜਾ ਵਾ ਨਿਭਾਉਂਦੇ ਰਹਿਣ ਜਿਹੜੇ ਵੀ ਇਹਨਾਂ ਲਈ ਗੁਨਾਹ ਕਰ ਇਹਨਾਂ ਚੀਜ਼ਾਂ ਲਈ ਹੈਗੇ ਨੇ ਉਹਨਾਂ ਨੂੰ ਆਪਣੀ ਇਮਾਨਦਾਰੀ ਦੇ ਨਾਲ ਇੱਥੇ ਆ ਕੇ ਪੂਰੀ ਸੋਚੀ ਸੇਖ ਕੌਮ ਦੇ ਸਾਹਮਣੇ ਜਿਹੜਾ ਆਪਣਾ ਪੱਖ ਰੱਖ ਦੇਣਾ ਚਾਹੀਦਾ ਗੱਲ ਕੱਚੀ ਹੈ